ਦੋਸਤੋ, ਅੱਜ ਦੀ ਕਹਾਣੀ ਹੈ ਕਿ ਸਿੱਖ ਉੱਨੀ ਸੌ ਸੰਤਾਲੀ ਵੇਲੇ ਹੀ ਆਪਣਾ ਵੱਖਰਾ ਮੁਲਕ ਕਿਉਂ ਨਾ ਲੈ ਸਕੇ। ਜਦੋਂ ਉੱਨੀ ਸੌ ਸੰਤਾਲੀ ਵਿੱਚ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਜਾਂਦਾ ਤੇ ਹਿੰਦੂਆਂ ਨੂੰ ਹਿੰਦੁਸਤਾਨ, ਤਾਂ ਫਿਰ ਸਿੱਖ ਆਪਣਾ ਵੱਖਰਾ ਦੇਸ਼ ਲੈਣ ਵਿੱਚ ਪਿੱਛੇ ਕਿਵੇਂ ਰਹਿ ਗਏ? ਕੀ ਅੰਗਰੇਜ਼ਾਂ ਨੇ ਸਿੱਖਾਂ ਨਾਲ ਧੋਖਾ ਕੀਤਾ ਸੀ ਜਾਂ ਫਿਰ ਨਹਿਰੂ ਗਾਂਧੀ ਵਰਗੇ ਹਿੰਦੂ ਲੀਡਰ ਸਿੱਖਾਂ ਨਾਲ ਵਾਅਦੇ ਕਰਕੇ ਮੁੱਕਰ ਗਏ? ਕੀ ਉਸ ਵਕਤ ਦੇ ਸਿੱਖਾਂ ਦੇ ਲੀਡਰ ਮਾਸਟਰ ਤਾਰਾ ਸਿੰਘ ਅਤੇ ਸਰਦਾਰ ਬਲਦੇਵ ਸਿੰਘ ਵਰਗੇ ਨਾ ਸਮਝ ਸਨ ਤੇ ਉਹਨਾਂ ਨੇ ਆਪਣੀ ਕੌਮ ਨਾਲ ਹੀ ਗੱਦਾਰੀ ਕੀਤੀ? ਕੀ ਉੱਨੀ ਸੌ ਸੰਤਾਲੀ ਵੇਲੇ ਅੰਗਰੇਜ਼ ਤਾਂ ਸਾਨੂੰ ਵੱਖਰਾ ਮੁਲਕ ਦੇ ਰਹੇ ਸਨ, ਜਦ ਕਿ ਸਾਡੇ ਆਪਦੇ ਲੀਡਰਾਂ ਤੋਂ ਲਿਆ ਹੀ ਨਹੀਂ ਗਿਆ? ਕੀ ਸੀ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਦੀ ਅਸਲ ਕਹਾਣੀ? ਕਿਹੜੇ ਕਾਰਨ ਬਣੇ ਕਿ ਸਿੱਖ ਆਪਣਾ ਵੱਖਰਾ ਖਿੱਤਾ ਹਾਸਲ ਕਰਨ ਵਿੱਚ ਪਛੜੇ ਰਹਿ ਗਏ? ਜਾਣਦੇ ਹਾਂ ਅਸਲੀ ਸੱਚ, ਪਰ ਉਸ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਹੁੰਦਾ ਕੀ ਹੈ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਸਿੱਖ ਕੌਮ ਦੇ ਆਗੂ, ਜੋ ਉਸ ਵਕਤ ਦੇ ਅਕਾਲੀ ਆਗੂ ਸਨ, ਉਹਨਾਂ ਵੱਲੋਂ ਵੰਡ ਅਤੇ ਆਪਣੀ ਅਗਲੀ ਰਣਨੀਤੀ ਨੂੰ ਲੈ ਕੇ ਤਿੰਨ ਵੱਡੇ ਫੈਸਲੇ ਕੀਤੇ ਜਾਂਦੇ ਹਨ। ਉਸ ਵਕਤ ਅਕਾਲੀ ਦਲ ਦਾ ਆਗੂ ਮਾਸਟਰ ਤਾਰਾ ਸਿੰਘ ਹੁੰਦਾ, ਜਿਸ ਕਾਰਨ ਇਹਨਾਂ ਤਿੰਨਾਂ ਫੈਸਲਿਆਂ ਵਾਸਤੇ ਵੀ ਮਾਸਟਰ ਤਾਰਾ ਸਿੰਘ ਨੂੰ ਜ਼ਿੰਮੇਵਾਰ ਬਣਾਇਆ ਜਾਂਦਾ ਹੈ ਤੇ ਇਹਨਾਂ ਤਿੰਨਾਂ ਫੈਸਲਿਆਂ ਕਰਕੇ ਮਾਸਟਰ ਤਾਰਾ ਸਿੰਘ ਤੇ ਨਿਸ਼ਾਨਾ ਸਾਧਿਆ ਜਾਂਦਾ ਹੈ ਕਿ ਕਿਤੇ ਨਾ ਕਿਤੇ ਉਸ ਦਾ ਪਿਛੋਕੜ ਇੱਕ ਹਿੰਦੂ ਪਰਿਵਾਰ ਵਿੱਚੋਂ ਹੋਣ ਕਰਕੇ ਉਹ ਕਾਂਗਰਸ ਆਗੂ ਦੀਆਂ ਗੱਲਾਂ ਵਿੱਚ ਆ ਗਿਆ। ਇਹ ਤਿੰਨ ਫੈਸਲੇ ਕਿਹੜੇ ਸਨ, ਪਹਿਲਾਂ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਦਰਅਸਲ ਕਹਾਣੀ ਕੀ ਸੀ ਕਿ ਉੱਨੀ ਸੌ ਸੰਤਾਲੀ ਵੇਲੇ ਸਿੱਖਾਂ ਕੋਲ ਤਿੰਨ ਰਾਹ ਸਨ ਕਿ ਸਿੱਖ ਆਪਣੀ ਮਰਜ਼ੀ ਨਾਲ ਜਿਹੜਾ ਚਾਹਣ ਉਹੀ ਰਾਹ ਅਪਣਾ ਸਕਦੇ ਸਨ। ਇਹਨਾਂ ਤਿੰਨਾਂ ਵਿੱਚੋਂ ਪਹਿਲਾ ਰਾਹ ਇਹ ਸੀ ਕਿ ਉੱਨੀ ਸੌ ਸੰਤਾਲੀ ਵੇਲੇ ਅੰਗਰੇਜ਼ ਅਤੇ ਮੁਸਲਿਮ ਨੇਤਾ ਮੁਹੰਮਦ ਅਲੀ ਜਿੰਨਾ ਦੀ ਇਹ ਇੱਛਾ ਸੀ ਕਿ ਸਿੱਖ ਪਾਕਿਸਤਾਨ ਵਿੱਚ ਰਲ ਕੇ ਪਾਕਿਸਤਾਨ ਨੂੰ ਆਪਣਾ ਮੁਲਕ ਬਣਾਉਣ। ਦੂਜਾ ਰਾਹ ਇਹ ਸੀ ਕਿ ਸਿੱਖ ਆਪਣਾ ਵੱਖਰਾ ਮੁਲਕ ਲੈ ਲੈਣ ਤੇ ਤੀਜਾ ਰਾਹ ਇਹ ਸੀ ਕਿ ਸਿੱਖ ਹਿੰਦੁਸਤਾਨ ਵਿੱਚ ਰਲ ਜਾਣ ਤੇ ਹਿੰਦੁਸਤਾਨ ਨੂੰ ਆਪਣਾ ਮੁਲਕ ਬਣਾਉਣ। ਆਖਿਰਕਾਰ ਸਿੱਖ ਨੇਤਾ ਇਸ ਤੀਜੇ ਰਾਹ ਨੂੰ ਚੁਣਦੇ ਹਨ ਤੇ ਭਾਰਤ ਨਾਲ ਰਲ ਕੇ ਰਹਿਣ ਲਈ ਰਾਜ਼ੀ ਹੋ ਜਾਂਦੇ। ਸਿੱਖ ਆਗੂ ਉਸ ਵਕਤ ਆਪਣਾ ਫੈਸਲਾ ਇਹ ਕਰਦੇ ਕਿ ਉਹ ਮੁਸਲਿਮ ਨੇਤਾ ਮੁਹੰਮਦ ਅਲੀ ਜਿੰਨਾ ਦੀ ਪਾਕਿਸਤਾਨ ਵਿੱਚ ਰਲਣ ਦੀ ਪੇਸ਼ਕਸ਼ ਨੂੰ ਠੁਕਰਾ ਦਿੰਦੇ। ਇਹ ਪੇਸ਼ਕਸ਼ ਇਕੱਲੇ ਜਿੰਨਾ ਵੱਲੋਂ ਹੀ ਨਹੀਂ ਬਲਕਿ ਅੰਗਰੇਜ਼ਾਂ ਵੱਲੋਂ ਵੀ ਦਿੱਤੀ ਗਈ ਸੀ ਕਿ ਸਿੱਖ ਪਾਕਿਸਤਾਨ ਵਿੱਚ ਜਾਣ। ਦੂਜਾ ਰਾਹ ਜਿਹੜਾ ਸਿੱਖਾਂ ਦੇ ਵੱਖਰੇ ਮੁਲਕ ਲੈਣ ਦਾ ਹੁੰਦਾ, ਉਸ ਤੇ ਅੰਗਰੇਜ਼ ਵੀ ਕਿਤੇ ਨਾ ਕਿਤੇ ਭੱਜਦੇ ਦਿਖਾਈ ਦੇ ਰਹੇ ਸਨ, ਕਿਉਂਕਿ ਪਾਕਿਸਤਾਨ ਅਤੇ ਹਿੰਦੁਸਤਾਨ ਦੋਹਾਂ ਦੇ ਨੇਤਾ ਅੰਗਰੇਜ਼ਾਂ ਤੇ ਇਹ ਦਬਾਅ ਬਣਾ ਰਹੇ ਸਨ ਕਿ ਸਿੱਖ ਸਾਡੇ ਨਾਲ ਰਹਿਣ। ਅੰਗਰੇਜ਼ਾਂ ਵੱਲੋਂ ਦੂਰ-ਦੂਰ ਤੱਕ ਖਿੱਲਰੀ ਸਿੱਖ ਆਬਾਦੀ ਦਾ ਬਹਾਨਾ ਬਣਾਇਆ ਗਿਆ। ਆਖਰਕਾਰ ਫਿਰ ਸਿੱਖ ਆਗੂਆਂ ਵੱਲੋਂ ਤੀਜਾ ਰਾਹ ਚੁਣਿਆ ਜਾਂਦਾ। ਉਹਨਾਂ ਵੱਲੋਂ ਨਹਿਰੂ, ਗਾਂਧੀ, ਪਟੇਲ ਦੀ ਪੇਸ਼ਕਸ਼ ਸਵੀਕਾਰ ਕਰਕੇ ਹਿੰਦੁਸਤਾਨ ਨਾਲ ਮਿਲਣ ਦਾ ਫੈਸਲਾ ਕੀਤਾ ਜਾਂਦਾ ਹੈ। ਇਸ ਫੈਸਲੇ ਦਾ ਕੋਈ ਵੀ ਲਿਖਤੀ ਰੂਪ ਵਿੱਚ ਸਮਝੌਤਾ ਨਹੀਂ ਕੀਤਾ ਗਿਆ।
ਸਾਰਾ ਕੁਝ, ਸਾਰੀਆਂ ਗੱਲਾਂ, ਸਾਰੇ ਵਾਅਦੇ, ਸਾਰੇ ਦਾਅਵੇ ਬਸ ਜ਼ੁਬਾਨੀ ਕਲਾਮੀ ਹੀ ਸਨ। ਕਿਹਾ ਤਾਂ ਇਹ ਵੀ ਜਾਂਦਾ ਹੈ ਕਿ ਅੰਗਰੇਜ਼ ਚਾਹੁੰਦੇ ਸਨ ਕਿ ਕਿ ਭਾਰਤ ਪਹਿਲਾਂ ਵਾਂਗ ਹੀ ਇਕੱਠਾ ਰਹੇ, ਇਸ ਦੇ ਟੋਟੇ ਨਾ ਕੀਤੇ ਜਾਣ। ਪਰ ਅਸਲੀਅਤ ਕੀ ਸੀ ਕਿ ਪਾਕਿਸਤਾਨ ਮੰਗਣ ਵਾਲੇ ਜਿਨ੍ਹਾਂ ਨੂੰ ਸਮਰਥਨ ਅਤੇ ਭਾਰਤ ਦੇ ਮੁਸਲਮਾਨਾਂ ਵਿੱਚ ਇੱਕ ਇਸਲਾਮਿਕ ਦੇਸ਼ ਮੰਗਣ ਦਾ ਇਹ ਜੋ ਬੀਜ ਬੀਜਿਆ ਗਿਆ ਸੀ, ਉਹ ਬੀਜ ਅੰਗਰੇਜ਼ਾਂ ਦੀ ਹੀ ਦੇਣ ਸੀ। ਬੜੀ ਵੱਡੀ ਸਾਜ਼ਿਸ਼ ਦੇ ਤਹਿਤ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਹੀ ਭਾਰਤ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਮੁਸਲਿਮ ਲੀਗ ਅਤੇ ਕਾਂਗਰਸ ਅਤੇ ਹਿੰਦੂ ਧੜਿਆਂ ਵਿਚਕਾਰ ਦੰਗੇ ਫਸਾਦ ਸ਼ੁਰੂ ਕਰਵਾ ਦਿੱਤੇ ਗਏ ਸਨ। ਉੱਨੀ ਸੌ ਚਾਲੀ ਦੇ ਦਹਾਕੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਡਿਪਟੀ ਕਮਿਸ਼ਨਰ ਰਹੇ ਸਰ ਪੈਂਡਰਲ ਮੂਨ ਅਤੇ ਟਰਾਂਸਫਰ ਪਾਵਰ ਵਿੱਚ ਵੱਡੀ ਭੂਮਿਕਾ ਨਿਭਾਉਣ ਵਾਲੇ ਅੰਗਰੇਜ਼ ਅਧਿਕਾਰੀ ਸਰ ਸਟੇਫੋਰਡ ਕ੍ਰਿਪਸ ਦੇ ਨਾਲ ਹੋਰ ਵੀ ਕਈ ਵੱਡੇ ਅੰਗਰੇਜ਼ ਅਧਿਕਾਰੀ ਮਾਸਟਰ ਤਾਰਾ ਸਿੰਘ ਅਤੇ ਦੂਜੇ ਸਿੱਖ ਆਗੂਆਂ ਉੱਤੇ ਪਾਕਿਸਤਾਨ ਵਿੱਚ ਮਿਲਣ ਦਾ ਦਬਾਅ ਬਣਾਉਂਦੇ ਹਨ। ਜਦੋਂ ਕੈਬਨਿਟ ਕਮਿਸ਼ਨ ਭਾਰਤ ਆਉਂਦਾ ਤਾਂ ਕੈਬਨਿਟ ਕਮਿਸ਼ਨ ਦਾ ਮੈਂਬਰ ਮੇਜਰ ਸ਼ਾਰਟ ਬਿਲੀ ਤਾਂ ਕੈਬਨਿਟ ਕਮਿਸ਼ਨ ਦਾ ਮੈਂਬਰ ਮੇਜਰ ਸ਼ਾਰਟ ਬਿਲੀ ਸਿੱਖ ਫੌਜਾਂ ਦੀ ਦੂਜੇ ਸੰਸਾਰ ਜੰਗ ਵਾਸਤੇ ਭਰਤੀ ਨੂੰ ਲੈ ਕੇ ਮਾਸਟਰ ਤਾਰਾ ਸਿੰਘ ਨੂੰ ਮਿਲਦਾ ਹੈ। ਇਸ ਦਾ ਜ਼ਿਕਰ ਅੰਮ੍ਰਿਤਸਰ ਦੇ ਕਮਿਸ਼ਨਰ ਪੈਂਡਰਲ ਮੂਨ ਆਪਣੀ ਕਿਤਾਬ ਡਿਵਾਈਡ ਐਂਡ ਕੁਇਟ ਵਿੱਚ ਕਰਦਾ ਹੈ ਕਿ ਮੈਂ ਅਤੇ ਮੇਜਰ ਸ਼ਾਰਟ ਮਿਲੀ ਸਿੱਖ ਕੌਮ ਦੀ ਭਲਾਈ ਦੇ ਚਾਹਵਾਨ ਸਾਂ। ਮੇਜਰ ਬਿਲੀ ਕੈਬਨਿਟ ਮਿਸ਼ਨ ਦੇ ਸਟਾਫ ਮੈਂਬਰ ਸਨ ਅਤੇ ਉਹ ਦੂਜੇ ਸੰਸਾਰ ਜੰਗ ਵਿੱਚ ਸਿੱਖਾਂ ਦੀ ਬਹਾਦਰੀ ਦੇ ਬੜੇ ਕਾਇਲ ਸਨ। ਮੇਜਰ ਬਿਲੀ ਨੇ ਅਕਾਲੀ ਲੀਡਰਾਂ ਨੂੰ ਸੁਝਾਅ ਦਿੱਤਾ ਕਿ ਮੁਸਲਮਾਨਾਂ ਨਾਲ ਮਿਲ ਕੇ ਰਹਿਣ ਵਿੱਚ ਸਿੱਖਾਂ ਨੂੰ ਜ਼ਿਆਦਾ ਫਾਇਦਾ ਹੈ, ਇਸ ਨਾਲ ਪੰਜਾਬ ਦੇ ਟੁਕੜੇ ਨਹੀਂ ਹੋਣਗੇ। ਪਾਕਿਸਤਾਨ ਵਿੱਚ ਮੁਸਲਮਾਨ ਥੋੜ੍ਹੇ-ਥੋੜ੍ਹੇ ਵਸਦੇ, ਜਿਸ ਕਾਰਨ ਸੱਤਾ ਦੀ ਚਾਬੀ ਹਮੇਸ਼ਾ ਸਿੱਖਾਂ ਕੋਲ ਰਹੇਗੀ। ਪਰ ਇਹਨਾਂ ਦੋਹਾਂ ਅੰਗਰੇਜ਼ ਅਧਿਕਾਰੀਆਂ ਦੀ ਇਹ ਪੇਸ਼ਕਸ਼ ਸਿੱਖਾਂ ਨੂੰ ਲਾਹੇਵੰਦ ਨਾ ਜਾਪੀ। ਇਸ ਪੇਸ਼ਕਸ਼ ਦੇ ਜਵਾਬ ਵਿੱਚ ਮਾਸਟਰ ਤਾਰਾ ਸਿੰਘ ਆਪਣੇ ਇੱਕ ਭਾਸ਼ਣ ਵਿੱਚ ਕਹਿੰਦੇ ਕਿ ਸਿੱਖਾਂ ਦਾ ਮੁਸਲਮਾਨਾਂ ਨਾਲ ਰਹਿਣਾ ਇੱਕ ਹੈਜੇ ਦੀ ਬਿਮਾਰੀ ਵਾਂਗ ਹੈ, ਜਿੱਥੇ ਮੌਤ ਬੜੀ ਛੇਤੀ ਹੋ ਜਾਂਦੀ, ਜਦ ਕਿ ਸਾਡਾ ਹਿੰਦੂਆਂ ਨਾਲ ਰਹਿਣਾ ਇੱਕ ਟੀਬੀ ਦੀ ਬਿਮਾਰੀ ਵਾਂਗ ਹੈ, ਜਿੱਥੇ ਮੌਤ ਹੌਲੀ-ਹੌਲੀ ਹੁੰਦੀ ਹੈ। ਅਸਲੀਅਤ ਵਿੱਚ ਉਦੋਂ ਵੀ ਸਿੱਖ ਦੋਹਾਂ ਧਿਰਾਂ ਨਾਲ ਨਹੀਂ ਰਹਿਣਾ ਚਾਹੁੰਦੇ ਸਨ। ਇਸ ਲਈ ਸਿੱਖ ਲੀਡਰਸ਼ਿਪ ਸੰਘਰਸ਼ ਕਰਨ ਵਾਸਤੇ ਵੀ ਤਿਆਰ ਹੁੰਦੀ ਹੈ, ਪਰ ਇਹ ਸੰਘਰਸ਼ ਕਦੋਂ, ਕਿਵੇਂ ਅਤੇ ਕਿੱਥੇ ਕਰਨਾ, ਇਹ ਉਹ ਫੈਸਲਾ ਹੀ ਨਾ ਲੈ ਸਕੇ। ਆਖਰਕਾਰ ਸਿੱਖ ਆਗੂ ਪਹਿਲਾਂ ਪਾਕਿਸਤਾਨ ਨਾਲ ਨਾ ਰਲਣ ਦਾ ਫੈਸਲਾ ਕਰਦੇ। ਹੁਣ ਸਿੱਖਾਂ ਕੋਲ ਦੂਜਾ ਰਾਹ ਆਉਂਦਾ ਹੈ ਕਿ ਉਹ ਆਪਣਾ ਵੱਖਰਾ ਸਟੇਟ ਲੈਣ। ਉਸ ਵਕਤ ਸਿੱਖਾਂ ਦੀ ਕੁੱਲ ਆਬਾਦੀ ਪਚਵੰਜਾ ਲੱਖ ਦੇ ਕਰੀਬ ਹੁੰਦੀ ਹੈ ਤੇ ਇਸ ਪਚਵੰਜਾ ਲੱਖ ਦੀ ਆਬਾਦੀ ਦੇ ਸਿੱਖਾਂ ਦੇ ਛੇ ਰਾਜਨੀਤਿਕ ਵੱਡੇ ਧੜੇ ਸਨ, ਜਿਨ੍ਹਾਂ ਵਿੱਚੋਂ ਪਹਿਲਾ ਸੀ ਖਾਲਸਾ ਨੈਸ਼ਨਲ ਪਾਰਟੀ, ਜਿਸ ਦੇ ਮੁਖੀ ਸੁੰਦਰ ਸਿੰਘ ਮਜੀਠੀਆ ਹੁੰਦੇ, ਪਰ ਇਹਨਾਂ ਦੀ ਮੌਤ ਤੋਂ ਬਾਅਦ ਇਹ ਪਾਰਟੀ ਦਾ ਆਧਾਰ ਬਹੁਤ ਹੱਦ ਤੱਕ ਨੀਵਾਂ ਡਿੱਗ ਜਾਂਦਾ। ਦੂਜੀ ਸਿੱਖਾਂ ਦੀ ਪਾਰਟੀ ਦਾ ਨਾਮ ਸੀ ਸੈਂਟਰਲ ਅਕਾਲੀ ਦਲ, ਜਿਸ ਦੀ ਅਗਵਾਈ ਬਾਬਾ ਖੜਕ ਸਿੰਘ ਦੇ ਹੱਥਾਂ ਵਿੱਚ ਹੁੰਦੀ ਹੈ।
ਤੀਜੇ ਸਿੱਖਾਂ ਦੇ ਪ੍ਰਤਾਪ ਸਿੰਘ ਕੈਰੋਂ ਅਤੇ ਸਵਰਨ ਸਿੰਘ ਵਰਗੇ ਉਹ ਲੀਡਰ ਸਨ ਜੋ ਸਾਫ਼ ਸਪਸ਼ਟ ਕਾਂਗਰਸ ਦੇ ਨਾਲ ਮਿਲ ਕੇ ਚੱਲਦੇ ਸਨ ਤੇ ਉਹ ਕਾਂਗਰਸ ਦਾ ਹੀ ਹਿੱਸਾ ਹੁੰਦੇ। ਚੌਥਾ ਧੜਾ ਸਿੱਖਾਂ ਦਾ ਉਹ ਸੀ ਜਿਸ ਵਿੱਚ ਤੇਜਾ ਸਿੰਘ ਸੁਤੰਤਰ ਅਤੇ ਸੋਹਣ ਸਿੰਘ ਜੋਸ਼ ਵਰਗੇ ਕਮਿਊਨਿਜ਼ਮ ਵਿੱਚ ਵਿਸ਼ਵਾਸ ਰੱਖਣ ਵਾਲੇ ਕਾਮਰੇਡ ਨੇਤਾ ਆਉਂਦੇ ਸਨ। ਪੰਜਵਾਂ ਸਿੱਖਾਂ ਦਾ ਇੱਕ ਪੰਥਕ ਧੜਾ ਉਹ ਸੀ ਜਿਸ ਦੇ ਮੁਖੀ ਦਾ ਨਾਮ ਬਲਦੇਵ ਸਿੰਘ ਹੁੰਦਾ ਤੇ ਸਭ ਤੋਂ ਅਖੀਰ ਤੇ ਆਉਂਦੀ ਸੀ ਸਿੱਖਾਂ ਦੀ ਹੀ ਪਾਰਟੀ ਕਹਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ, ਜਿਸ ਦੇ ਪ੍ਰਧਾਨ ਉਸ ਵਕਤ ਮਾਸਟਰ ਤਾਰਾ ਸਿੰਘ ਜੀ ਹੁੰਦੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਅੱਗੇ ਅਗਾਂਹ ਮਾਸਟਰ ਤਾਰਾ ਸਿੰਘ ਦਾ ਧੜਾ ਵੱਖਰਾ ਹੁੰਦਾ ਏ ਤੇ ਇੱਕ ਧੜਾ ਅਕਾਲੀ ਦਲ ਵਿੱਚ ਸਰਦਾਰ ਊਧਮ ਸਿੰਘ ਨਾਗੋਕੇ ਦਾ ਹੁੰਦਾ। ਇਹ ਦੋਵੇਂ ਧੜੇ ਇੱਕ ਦੂਜੇ ਦੇ ਹੀ ਕੱਟੜ ਵਿਰੋਧੀ ਹੁੰਦੇ। ਸਿੱਖਾਂ ਦੀਆਂ ਛੇ ਪਾਰਟੀਆਂ, ਛੇ ਧੜੇ ਸਨ ਜਿਨ੍ਹਾਂ ਨੇ ਸਿੱਖਾਂ ਨੂੰ ਇੱਕ ਹੁਣ ਵੱਖਰਾ ਮੁਲਕ ਲੈ ਕੇ ਦੇਣਾ ਸੀ, ਪਰ ਇਹ ਧੜੇ ਆਪਸੀ ਫੁੱਟ ਦਾ ਸ਼ਿਕਾਰ ਹੁੰਦੇ। ਫਿਰ ਵੀ ਇਸ ਫੁੱਟ ਦੇ ਬਾਵਜੂਦ ਇਹ ਧੜੇ ਇੱਕ ਵੱਖਰੇ ਖਿੱਤੇ ਦੀ ਮੰਗ ਲਗਾਤਾਰ ਉਠਾਉਂਦੇ ਵੀ ਰਹੇ। ਸਾਲ ਉੱਨੀ ਸੌ ਤਰਤਾਲੀ ਦੇ ਵਿੱਚ ਸਿੱਖ ਨੈਸ਼ਨਲ ਕਾਲਜ ਵੱਲੋਂ ਪਹਿਲੀ ਵਾਰ ਆਜ਼ਾਦ ਪੰਜਾਬ ਦਾ ਮੈਨੀਫੈਸਟੋ ਜਾਰੀ ਕੀਤਾ ਜਾਂਦਾ ਹੈ। ਉਸ ਵਕਤ ਇਸ ਕਾਲਜ ਦਾ ਪ੍ਰਿੰਸੀਪਲ ਮਾਸਟਰ ਤਾਰਾ ਸਿੰਘ ਦਾ ਸਕਾ ਭਰਾ ਹੁੰਦਾ। ਇਸੇ ਸਾਲ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਆਜ਼ਾਦ ਪੰਜਾਬ ਦਾ ਮਤਾ ਪਾਸ ਕੀਤਾ ਜਾਂਦਾ, ਪਰ ਸ਼੍ਰੋਮਣੀ ਅਕਾਲੀ ਦਲ ਦੇ ਹੀ ਲਹਿੰਦੇ ਪੰਜਾਬ ਦੇ ਦੋ ਵੱਡੇ ਲੀਡਰ ਸੰਪੂਰਨ ਸਿੰਘ ਲਾਇਲਪੁਰੀ ਅਤੇ ਬੂਟਾ ਸਿੰਘ ਸ਼ੇਖੂਪੁਰ ਵੱਲੋਂ ਇਸ ਮਤੇ ਦਾ ਵਿਰੋਧ ਵੀ ਕਰ ਦਿੱਤਾ ਜਾਂਦਾ ਹੈ। ਉਹਨਾਂ ਨੂੰ ਖਦਸ਼ਾ ਸੀ ਕਿ ਉਹਨਾਂ ਦੇ ਜੱਦੀ ਲਹਿੰਦੇ ਪੰਜਾਬ ਦੇ ਜ਼ਿਲ੍ਹੇ ਆਜ਼ਾਦ ਪੰਜਾਬ ਵਿੱਚ ਸ਼ਾਇਦ ਨਹੀਂ ਆਉਣਗੇ। ਇਸ ਦੇ ਨਾਲ ਨਾਲ ਕੁਝ ਹੋਰ ਸਿੱਖ ਆਗੂਆਂ ਵੱਲੋਂ ਵੀ ਆਜ਼ਾਦ ਪੰਜਾਬ ਦੀ ਮੰਗ ਦਾ ਵਿਰੋਧ ਕੀਤਾ ਜਾਂਦਾ ਸੀ। ਵੀਹ ਅਗਸਤ ਉੱਨੀ ਸੌ ਚੁਤਾਲੀ ਵਾਲੇ ਦਿਨ ਅੰਮ੍ਰਿਤਸਰ ਸਾਹਿਬ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਇੱਕ ਸਰਬ ਹਿੰਦ ਸਿੱਖ ਕਨਵੈਨਸ਼ਨ ਬੁਲਾਈ ਜਾਂਦੀ ਹੈ। ਇੱਥੇ ਵੀ ਅਕਾਲੀ ਆਗੂ ਗਿਆਨੀ ਕਰਤਾਰ ਸਿੰਘ ਵੱਲੋਂ ਵੱਖਰੇ ਆਜ਼ਾਦ ਪੰਜਾਬ ਦਾ ਮਤਾ ਪੇਸ਼ ਕੀਤਾ ਜਾਂਦਾ। ਇਸ ਤੋਂ ਇੱਕ ਮਹੀਨੇ ਬਾਅਦ ਹੀ ਲਾਹੌਰ ਵਿੱਚ ਇੱਕ ਅਕਾਲੀ ਕਾਨਫਰੰਸ ਹੁੰਦੀ, ਜਿਸ ਵਿੱਚ ਮਾਸਟਰ ਤਾਰਾ ਸਿੰਘ ਜਜ਼ਬਾਤੀ ਹੋ ਕੇ ਭਾਸ਼ਣ ਦਿੰਦਾ ਹੈ ਕਿ ਸਿੱਖਾਂ ਦੇ ਸਭ ਤੋਂ ਵੱਡੇ ਚਾਰ ਦੁਸ਼ਮਣ ਕਾਮਰੇਡ ਅੰਗਰੇਜ਼, ਮੋਹਨਦਾਸ ਕਰਮਚੰਦ ਗਾਂਧੀ ਅਤੇ ਮੁਹੰਮਦ ਅਲੀ ਜਿੰਨਾ ਹੈ। ਇਹ ਚਾਰੇ ਨਾਮ ਮਾਸਟਰ ਤਾਰਾ ਸਿੰਘ ਵੱਲੋਂ ਸ਼ਰੇਆਮ ਸਟੇਜ ਤੇ ਲਏ ਜਾਂਦੇ ਹਨ। ਸਿੱਖ ਧੜਿਆਂ ਵੱਲੋਂ ਆਜ਼ਾਦ ਪੰਜਾਬ ਦੀ ਉਠਾਈ ਜਾ ਰਹੀ ਮੰਗ ਬਾਰੇ ਸੁਣ ਕੇ ਮਹਾਤਮਾ ਗਾਂਧੀ ਹਰਕਤ ਵਿੱਚ ਆਉਂਦਾ ਤੇ ਉਹ ਮਾਸਟਰ ਤਾਰਾ ਸਿੰਘ ਦੇ ਨਜ਼ਦੀਕੀ ਸਰਦਾਰ ਗੁਰਲਾਬ ਸਿੰਘ ਰਾਹੀਂ ਸਿੱਖ ਲੀਡਰਾਂ ਨੂੰ ਦੁਬਾਰਾ ਭਰੋਸਾ ਦਿਵਾਉਂਦਾ ਹੈ ਕਿ ਉਹ ਉੱਨੀ ਸੌ ਉਨੱਤੀ ਦੇ ਲਾਹੌਰ ਰੈਜ਼ੋਲੂਸ਼ਨ ਨੂੰ ਲਾਗੂ ਕਰਨ ਲਈ ਕਾਂਗਰਸ ਪਾਰਟੀ ਪੂਰੀ ਤਰ੍ਹਾਂ ਵਚਨਬੱਧ ਹੈ। ਇਸ ਉੱਨੀ ਸੌ ਉਨੱਤੀ ਦੇ ਲਾਹੌਰ ਰੈਜ਼ੋਲੂਸ਼ਨ ਵਿੱਚ ਕਾਂਗਰਸ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਕਿ ਆਜ਼ਾਦ ਭਾਰਤ ਵਿੱਚ ਅਜਿਹਾ ਕੋਈ ਵੀ ਕਾਨੂੰਨ, ਅਜਿਹਾ ਕੋਈ ਵੀ ਸੰਵਿਧਾਨ ਨਹੀਂ ਬਣਾਇਆ ਜਾਵੇਗਾ ਜੋ ਘੱਟ ਗਿਣਤੀਆਂ ਨੂੰ ਨਾ ਮਨਜ਼ੂਰ ਹੋਵੇ। ਸਾਲ ਉੱਨੀ ਸੌ ਛਿਆਲੀ ਦੇ ਚੌਦਾਂ ਮਾਰਚ ਨੂੰ ਇੱਕ ਯੂਨਾਈਟਿਡ ਇੰਡੀਆ ਦੇ ਨਾਮ ਹੇਠ ਅੰਗਰੇਜ਼ਾਂ ਵੱਲੋਂ ਗਠਨ ਕੀਤਾ ਗਿਆ ਇੱਕ ਕਮਿਸ਼ਨ ਭਾਰਤ ਆਉਂਦਾ ਏ।
ਇਸ ਕਮਿਸ਼ਨ ਨਾਲ ਸਿੱਖ ਆਗੂ ਮਾਸਟਰ ਤਾਰਾ ਸਿੰਘ, ਗਿਆਨੀ ਕਰਤਾਰ ਸਿੰਘ, ਬਲਦੇਵ ਸਿੰਘ ਅਤੇ ਲਾਹੌਰ ਦੇ ਇੱਕ ਵਕੀਲ ਸਰਦਾਰ ਹਰਨਾਮ ਸਿੰਘ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ। ਇਹਨਾਂ ਮੀਟਿੰਗਾਂ ਵਿੱਚ ਅੰਗਰੇਜ਼ਾਂ ਵੱਲੋਂ ਉਤਲੇ ਮਨੋਂ ਪਹਿਲਾਂ ਭਾਰਤ ਨੂੰ ਯੂਨਾਈਟਿਡ ਰੱਖਣ ਦੀ ਗੱਲ ਤੇ ਤਰਜੀਹ ਦਿੱਤੀ ਜਾਂਦੀ ਹੈ, ਪਰ ਮੁਹੰਮਦ ਅਲੀ ਜਿੰਨਾ ਆਪਣੇ ਵੱਖਰੇ ਖਿੱਤੇ ਦੀ ਮੰਗ ਉੱਤੇ ਅੜਿਆ ਹੋਇਆ ਸੀ। ਇਸ ਮੌਕੇ ਇਹਨਾਂ ਸਿੱਖ ਆਗੂਆਂ ਵੱਲੋਂ ਆਪਣੇ ਵੱਖਰੇ ਖਿੱਤੇ ਦੀ ਮੰਗ ਨੂੰ ਥੋੜ੍ਹਾ ਪਿੱਛੇ ਰੱਖ ਕੇ ਵੰਡ ਦਾ ਠੀਕਰਾ ਸਿੱਧਾ ਜਿਨਾਹ ਦੇ ਸਿਰ ਭੰਨਿਆ ਜਾਂਦਾ ਤੇ ਇੱਕ ਬੜੇ ਹੀ ਗੋਲਮੋਲ ਤਰੀਕੇ ਦੇ ਨਾਲ ਬਿਆਨ ਦਿੱਤਾ ਜਾਂਦਾ ਹੈ ਕਿ ਅਸੀਂ ਵੀ ਅਖੰਡ ਭਾਰਤ ਦੀ ਮੰਗ ਦੇ ਹਾਮੀ ਹਾਂ, ਪਰ ਜੇ ਪਾਕਿਸਤਾਨ ਕਰਕੇ ਬਟਵਾਰਾ ਹੋਣਾ ਹੀ ਹੈ ਤਾਂ ਫਿਰ ਸਾਨੂੰ ਵੀ ਵੱਖਰੀ ਸਟੇਟ ਦੇ ਦਿੱਤੀ ਜਾਵੇ। ਦੂਜੇ ਪਾਸੇ ਅੰਗਰੇਜ਼ਾਂ ਨੂੰ ਮਿਲਣ ਵਾਲੇ ਸਿੱਖ ਆਗੂਆਂ ਵਿੱਚ ਬਲਦੇਵ ਸਿੰਘ ਵਰਗੇ ਵੀ ਮੌਜੂਦ ਸਨ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਸ ਦੀਆਂ ਬਹੁਤ ਸਾਰੀਆਂ ਫੈਕਟਰੀਆਂ ਯੂਪੀ ਵਿੱਚ ਆਉਂਦੀਆਂ ਸਨ, ਜਿਸ ਕਰਕੇ ਉਸਨੇ ਸਿੱਖਾਂ ਦੇ ਵੱਖਰੇ ਮੁਲਕ ਦੀ ਹਾਮੀ ਉੱਚੀ ਆਵਾਜ਼ ਵਿੱਚ ਨਹੀਂ ਭਰੀ। ਇਹਨਾਂ ਸਿੱਖ ਆਗੂਆਂ ਵੱਲੋਂ ਇਹ ਵੀ ਖਿਆਲ ਰੱਖਿਆ ਜਾ ਰਿਹਾ ਸੀ ਕਿ ਕਿਤੇ ਸਾਡੀ ਠੋਸ ਮੰਗ ਜਾਂ ਸਖਤ ਰੁਖ ਦੇ ਚੱਲਦੇ ਕਿਤੇ ਇਹ ਅੰਗਰੇਜ਼ੀ ਕਮਿਸ਼ਨ ਸਾਡੇ ਤੋਂ ਨਾਰਾਜ਼ ਨਾ ਹੋ ਜਾਵੇ। ਪਰ ਉਸ ਵਕਤ ਤੱਕ ਕਮਿਸ਼ਨ ਵੱਲੋਂ ਆਪਣਾ ਯੂਨਾਈਟਿਡ ਇੰਡੀਆ ਦਾ ਰਾਗ ਹੀ ਸਭ ਤੋਂ ਵੱਧ ਅਲਾਪਿਆ ਜਾਂਦਾ। ਇਸ ਵੇਲੇ ਤੱਕ ਅਜੇ ਬਲਦੇਵ ਸਿੰਘ ਵੀ ਸਿੱਖ ਸਟੇਟ ਦੀ ਮੰਗ ਨੂੰ ਲੈ ਕੇ ਵਿੱਚ ਵਿਚਾਲੇ ਹੁੰਦਾ, ਪਰ ਜਦੋਂ ਬਲਦੇਵ ਸਿੰਘ ਨੂੰ ਲੱਗਦਾ ਕਿ ਸ਼ਾਇਦ ਹੁਣ ਸਿੱਖ ਸਟੇਟ ਸਾਨੂੰ ਨਹੀਂ ਮਿਲ ਸਕੇਗੀ, ਉਸ ਨੂੰ ਲੱਗਦਾ ਕਿ ਮੇਰੀ ਕੋਈ ਵੀ ਮੰਗ ਨਾ ਅੰਗਰੇਜ਼ ਮੰਨਣਗੇ, ਨਾ ਨਹਿਰੂ ਪਟੇਲ ਨੇ ਮੰਨਣੀ ਹੈ ਤੇ ਨਾ ਹੀ ਜਿੰਨਾ ਨੇ ਮੰਨਣੀ ਹੈ। ਇਸ ਲਈ ਅਖੀਰ ਤੇ ਆ ਕੇ ਉਹ ਸਿੱਖ ਸਟੇਟ ਦੀ ਮੰਗ ਨੂੰ ਭੁੱਲ ਕੇ ਆਪਣੇ ਨਿੱਜੀ ਮਫਾਦਾਂ ਨੂੰ ਅੱਗੇ ਰੱਖ ਕੇ ਨਵੇਂ ਭਾਰਤ ਵਿੱਚ ਆਪਣਾ ਵਪਾਰ ਸਿਖਰ ਤੇ ਲਿਜਾਣ ਵਾਸਤੇ ਬਸ ਨਹਿਰੂ ਦਾ ਵਿਸ਼ਵਾਸ ਜਿੱਤਣ ਲਈ ਹੀ ਆਪਣਾ ਸਾਰਾ ਜ਼ੋਰ ਲਾ ਦਿੰਦਾ ਹੈ। ਇਸੇ ਕਰਕੇ ਹੀ ਨਹਿਰੂ ਵੱਲੋਂ ਆਪਣੀ ਸਰਕਾਰ ਵਿੱਚ ਬਲਦੇਵ ਸਿੰਘ ਨੂੰ ਡਿਫੈਂਸ ਮਹਿਕਮੇ ਨਾਲ ਨਵਾਜਿਆ ਗਿਆ ਸੀ। ਉਸ ਵਕਤ ਕੁਝ ਸਿੱਖ ਆਗੂ ਜਿਵੇਂ ਗਿਆਨੀ ਕਰਤਾਰ ਸਿੰਘ ਵਰਗੇ ਪਾਕਿਸਤਾਨ ਨਾਲ ਰਲਣ ਦੇ ਵੀ ਹਾਮੀ ਸਨ, ਪਰ ਇਸ ਦੇ ਲਈ ਉਹਨਾਂ ਦੀ ਸ਼ਰਤ ਸੀ ਕਿ ਸਾਡੀਆਂ ਮੰਗਾਂ ਲਿਖਤੀ ਰੂਪ ਵਿੱਚ ਮੰਨੀਆਂ ਜਾਣ। ਪਰ ਹੈਰਾਨੀ ਦੀ ਇੱਥੇ ਗੱਲ ਇਹ ਸੀ ਕਿ ਨਹਿਰੂ ਗਾਂਧੀ ਵੱਲੋਂ ਕੀਤੇ ਵਾਅਦਿਆਂ ਦੀ ਲਿਖਤ ਦੀ ਮੰਗ ਕਿਸੇ ਵੀ ਸਿੱਖ ਆਗੂ ਨੇ ਨਹੀਂ ਕੀਤੀ। ਹੁਣ ਤੀਜਾ ਰਾਹ ਜਿਹੜਾ ਸਿੱਖਾਂ ਨੇ ਚੁਣਿਆ, ਹਿੰਦੁਸਤਾਨ ਵਿੱਚ ਰਲਣ ਦਾ। ਬੇਸ਼ੱਕ ਇਸ ਬਾਰੇ ਕਾਂਗਰਸੀ ਲੀਡਰਾਂ ਦੇ ਝੂਠੇ ਭਰੋਸੇ ਸੀ, ਪਰ ਅਸਲੀਅਤ ਵਿੱਚ ਸਿੱਖ ਆਗੂ ਇਸ ਫੈਸਲੇ ਨੂੰ ਕਰਨ ਵੇਲੇ ਠੱਗੇ ਗਏ। ਅਸੀਂ ਸਾਰੇ ਹੀ ਠੱਗੇ ਗਏ। ਸਾਡੇ ਵੱਲੋਂ ਉਦੋਂ ਦੇ ਸਿੱਖ ਆਗੂਆਂ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ ਕਿ ਜੀ ਅੰਗਰੇਜ਼ ਤਾਂ ਸਾਨੂੰ ਰਾਜ ਦੇ ਰਹੇ ਸਨ, ਪਰ ਅਸੀਂ ਨਹੀਂ ਲਿਆ। ਇਸ ਗੱਲ ਵਿੱਚ ਕੋਈ ਬਾਹਲਾ ਵਜ਼ਨ ਨਹੀਂ। ਸਾਡੇ ਉਦੋਂ ਦੇ ਸਿੱਖ ਆਗੂ ਕਰੜੀ ਆਲੋਚਨਾ ਦੇ ਤਾਂ ਹੱਕਦਾਰ ਹਨ, ਪਰ ਉਹਨਾਂ ਦੇ ਨਾਲ-ਨਾਲ ਦੋਸ਼ੀ ਉਹ ਲੋਕ ਵੀ ਹਨ ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕੀਤੇ ਤੇ ਫਿਰ ਉਹਨਾਂ ਵਾਅਦਿਆਂ ਤੋਂ ਮੁੱਕਰ ਗਏ।
ਉੱਨੀ ਸੌ ਸੰਤਾਲੀ ਵੇਲੇ ਜਦੋਂ ਇੱਕ ਵਾਰੀ ਭਾਰਤ ਪਾਕਿਸਤਾਨ ਦੋ ਵੱਖਰੇ ਮੁਲਕ ਬਣ ਜਾਂਦੇ ਤੇ ਸਿੱਖ ਆਪਣਾ ਤੀਜਾ ਰਾਹ ਅਪਣਾਉਂਦੇ ਹੋਏ ਭਾਰਤ ਵਿੱਚ ਰਲਣ ਦਾ ਫੈਸਲਾ ਕਰਦੇ, ਉਸ ਤੋਂ ਬਾਅਦ ਤਾਂ ਫਿਰ ਉਹ ਕਹਾਵਤ ਲਾਗੂ ਹੋਈ ਕਿ ਜਿਸਕੀ ਲਾਠੀ ਉਸਕੀ ਭੈਂਸ। ਫਿਰ ਸਿੱਖਾਂ ਨਾਲ ਮੂੰਹ ਜ਼ਬਾਨੀ ਕੀਤੇ ਵਾਅਦਿਆਂ ਨੂੰ ਕਿਸ ਨੇ ਮੰਨਣਾ ਸੀ ਤੇ ਕਿਸ ਨੇ ਲਾਗੂ ਕਰਨਾ ਸੀ? ਬਾਅਦ ਵਿੱਚ ਤਾਂ ਰਾਜ ਕਰਨ ਵਾਲੀਆਂ ਧਿਰਾਂ ਨੂੰ ਜੋ ਠੀਕ ਲੱਗਾ, ਜੋ ਉਹਨਾਂ ਨੇ ਕਰਨਾ ਚਾਹਿਆ, ਉਹੀ ਸਿੱਖਾਂ ਨਾਲ ਕੀਤਾ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਕਿ ਉੱਨੀ ਸੌ ਸੰਤਾਲੀ ਵੇਲੇ ਹੀ ਸਿੱਖ ਆਪਣਾ ਵੱਖਰਾ ਮੁਲਕ ਕਿਉਂ ਨਹੀਂ ਲੈ ਸਕੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।